ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਅੱਜ ਆਪਣੇ ਚੈਨਲ ਤੇ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਪਾਰਟ ਚਾਰ ਲੈ ਕੇ ਆਈ ਹਾਂ ਸਟਾੱਕ ਕਲੀਅਰ ਦੇ ਵਿੱਚ, ਤੇ ਇਸ ਦੇ ਵਿੱਚ ਅੱਜ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਕਾਟਨ ਦੇ ਸੂਟ, ਜਿਨ੍ਹਾਂ ਨਾਲ ਮਲ ਦੇ ਦੁਪੱਟੇ ਰਹਿਣਗੇ, ਮੈਚਿੰਗ ਦੀਆਂ ਬਾਟਮ ਰਹਿਣਗੀਆਂ। ਬਹੁਤ ਜ਼ਿਆਦਾ ਰਿਚ ਕੁਆਲਿਟੀ ਦੇ ਵਿੱਚ ਇਹ ਤੁਹਾਨੂੰ ਸੂਟ ਮਿਲਣ ਵਾਲੇ ਆ। ਬਹੁਤ ਜ਼ਿਆਦਾ ਪਿਆਰਾ ਕਨਸੈਪਟ ਹੈ ਤੇ ਇੰਨੇ ਜ਼ਿਆਦਾ ਮਤਲਬ ਅੱਛੀ ਕੁਆਲਿਟੀ ਦੇ ਵਿੱਚ ਹੈ ਕਿ ਇਹਨਾਂ ਦੇ ਨਾਲ ਇਹਨਾਂ ਦੇ ਦੁਪੱਟੇ ਐਂਡ ਬਾਟਮ ਦੇ ਡਿਜ਼ਾਈਨ ਹੈ ਜਿਹੜੇ ਬਿਲਕੁਲ ਲੇਟੈਸਟ ਹੈ ਤੇ ਬਿਲਕੁਲ ਵਧੀਆ ਵਾਲੇ ਹੈ, ਜੋ ਕਿ ਮਤਲਬ ਇਸ ਸੀਜ਼ਨ ਦੇ ਆਪਾਂ ਕਹਿ ਸਕਦੇ ਹਾਂ। ਤੇ ਚਲੋ ਉਹਨਾਂ ਦੇ ਵਿੱਚ ਤੁਹਾਨੂੰ ਰੰਗ ਮੇਬੀ ਚਾਰ ਚਾਰ ਮਿਲ ਜਾਣਗੇ, ਇੱਕ ਡਿਜ਼ਾਈਨ ਦੇ ਵਿੱਚੋਂ ਚਾਰ ਕਲਰ ਅਵੇਲੇਬਲ ਰਹਿਣਗੇ। ਤੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦਿਖਾ ਦਿੰਨੀ ਹੈ ਜੋ ਮੈਂ ਇਸ ਤੋਂ ਪਹਿਲਾਂ ਖੋਲ ਕੇ ਇੰਸਟਾ ਲਈ ਵੀਡੀਓ ਬਣਾ ਚੁੱਕੀ ਹਾਂ ਇਹਨਾਂ ਦੀਆਂ ਇੰਸਟਾਗ੍ਰਾਮ ਲਈ। ਸਭ ਤੋਂ ਪਹਿਲਾਂ ਆਪਾਂ ਯੈਲੋ ਦੇ ਵਿੱਚ ਗੱਲ ਕਰਦੇ ਹਾਂ। ਇਹ ਹੈ ਜੀ, ਇਹਦਾ ਡਿਜ਼ਾਈਨ ਦੇਖ ਲਓ, ਡਿਜ਼ਾਈਨ ਇਹਦਾ ਇਹ ਹੈ ਜੀ। ਇਹ ਤੁਹਾਨੂੰ ਸਾਈਡ ਦੇ ਉੱਪਰ ਜਿਹੜਾ ਇਹ ਬਾਰਡਰ ਦਿਖਾਈ ਦੇ ਰਿਹਾ, ਇਹ ਵਾਲਾ ਆਪਾਂ ਬਾਹਾਂ ਤੇ ਜਾਂ ਆਪਾਂ ਪੂਰੇ ਕਮੀਜ਼ ਦੇ ਸ਼ਰਟ ਦੇ ਚਾਰ ਚੁਫੇਰੇ ਘੇਰੇ ਤੇ ਲਗਾਉਣਾ ਹੈ ਜਾਂ ਜੋ ਵੀ ਇਸ ਨੂੰ ਡਿਜ਼ਾਈਨ 'ਚ ਲੈਣਾ ਹੈ, ਇਹ ਤੁਹਾਨੂੰ ਸਾਰੇ ਪੂਰੇ ਸੂਟ ਦੇ ਦੋਨੋਂ ਸਾਈਡ ਮਿਲੇਗਾ। ਤੇ ਇਸ ਦੇ ਨਾਲ ਹੁਣ ਆਪਾਂ ਬਾਟਮ ਦੀ ਗੱਲ ਕਰ ਲੈਂਦੇ ਆ। ਬਾਟਮ ਦਾ ਜੀ ਮੈਚਿੰਗ ਕਲਰ ਤੁਸੀਂ ਦੇਖ ਲਓ, ਇਹ ਰਹੇਗਾ ਇਸ ਦੇ ਨਾਲ ਕੰਟਰਾਸਟ। ਇਹ ਇਸ ਦੀ ਮੈਚਿੰਗ ਬਾਟਮ ਹੈ। ਇਹ ਬਾਟਮ ਹੈ ਜੀ, ਢਾਈ ਢਾਈ ਮੀਟਰ ਦਾ ਕੱਪੜਾ ਰਹੇਗਾ, ਢਾਈ ਮੀਟਰ ਦੀ ਸ਼ਰਟ ਰਹੇਗੀ ਤੇ ਢਾਈ ਮੀਟਰ ਦਾ ਇਸ ਦੇ ਨਾਲ ਬਾਟਮ ਦਾ ਕੱਪੜਾ ਰਹੂਗਾ। ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ ਇਹਨਾਂ ਦੇ ਕਲਰ ਹੈ ਤੇ ਸਟੱਫ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਅਮੇਜ਼ਿੰਗ ਹੈ। ਤੇ ਇਹਦੇ ਨਾਲ ਹੁਣ ਆਪਾਂ ਦੁਪੱਟੇ ਦੀ ਗੱਲ ਕਰਦੇ, ਜੋ ਸਭ ਤੋਂ ਜ਼ਿਆਦਾ ਸੋਹਣੀ ਚੀਜ਼ ਇਸ ਦਾ ਦੁਪੱਟਾ ਲੱਗਿਆ ਮੈਨੂੰ, ਮਲ ਕਾਟਨ ਦਾ ਦੁਪੱਟਾ ਹੈ ਜੀ। ਇਸ ਤਰ੍ਹਾਂ ਕਰਕੇ ਇਹ ਇਸ ਤੇ ਚਾਰ ਸਾਈਡਾਂ ਦੇ ਚਾਰੋਂ ਸਾਈਡ ਫੋਰ ਸਾਈਡ ਬਾਰਡਰ ਰਹੇਗਾ। ਇਸ ਤਰ੍ਹਾਂ ਕਰਕੇ ਇਸ ਦਾ ਸੈਲਫ ਪ੍ਰਿੰਟ ਵੀ ਰਹੇਗਾ। ਇਹ ਦੇਖੋ, ਇਹ ਇਸ ਦੀ ਫੋਰ ਸਾਈਡ ਐਦਾ ਬਾਰਡਰ ਰਹਿਣ ਵਾਲਾ ਹੈ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਜੀ। ਤੁਸੀਂ ਆਪਣਾ ਆਰਡਰ ਬੁੱਕ ਕਰਾਉਣਾ ਹੈ ਜਾਂ ਸੂਟ ਦੀ ਡਿਟੇਲ ਲੈਣੀ ਹੈ ਤੇ ਤੁਸੀਂ ਆਪਣੇ WhatsApp ਤੇ ਜਾ ਕੇ ਜਿਹੜੇ ਸਕਰੀਨਸ਼ਾਟ ਲੈ ਕੇ ਸੂਟ ਦੀ ਡਿਟੇਲ ਤੇ ਆਰਡਰ ਹੈ, ਦੋਨੋਂ ਚੀਜ਼ਾਂ ਕਰ ਸਕਦੇ ਹੋ। ਅੱਜ ਦੀ ਜਿਹੜੀ ਰੇਂਜ ਹੈ ਜੀ, ਸਭ ਤੋਂ ਪਹਿਲਾਂ ਦੱਸ ਦਈਏ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਿ ਸੀ ਓ ਡੀ ਅਵੇਲੇਬਲ ਨਹੀਂ ਹੈ ਜੀ ਆਪਣੇ ਕੋਲ। ਇਹਨਾਂ ਦਾ ਜੀ ਜੋ ਪ੍ਰਾਈਸ ਹੈ, ਜੋ ਮੈਂ ਦਿਖਾਉਣ ਜਾ ਰਹੀ ਹਾਂ ਅੱਜ, ਸਾਰੇ ਸੂਟਾਂ ਦਾ ਇੱਕ ਹੀ ਰੇਟ ਹੈ, ਗਿਆਰਾਂ ਸੌ ਰੁਪਇਆ ਇਹਨਾਂ ਸੂਟਾਂ ਦਾ ਰੇਟ ਹੈ ਜੀ। ਸ਼ਿਪਿੰਗ ਫ੍ਰੀ ਰਹੇਗੀ, ਇਨਕਲੂਡਡ ਸ਼ਿਪਿੰਗ। ਗਿਆਰਾਂ ਸੌ ਰੁਪਇਆ ਇਹਨਾਂ ਦਾ ਜੋ ਰੇਟ ਹੈ ਤੇ ਕੁਆਲਿਟੀ ਫੈਬਰਿਕ ਦੀ ਸੁਪਰ ਡੁਪਰ ਹੈ ਜੀ, ਇੱਕ ਸੌ ਪਰਸੈਂਟ ਪਿਓਰ ਕੁਆਲਿਟੀ ਦਾ ਇਹ ਜਿਹੜਾ ਫੈਬਰਿਕ ਹੈ ਤੇ ਦੁਪੱਟੇ ਇਸ ਦੇ ਨਾਲ ਮਲ ਕਾਟਨ ਦੇ ਆ, ਅਮੇਜ਼ਿੰਗ ਮਤਲਬ ਕੁਆਲਿਟੀ ਹੈ ਇਹਨਾਂ ਦੀ। ਤੇ ਹੁਣ ਬਹੁਤ ਸਾਰੇ ਕਸਟਮਰ ਫਿਰ ਮੈਨੂੰ ਬਾਰ-ਬਾਰ ਪੁੱਛਦੇ ਹੁੰਦੇ ਹਨਾ ਕਿ ਇਹਨਾਂ ਦਾ ਪ੍ਰਾਈਸ, ਇਹਨਾਂ ਦਾ ਪ੍ਰਾਈਸ। ਸੋ ਵੀਡੀਓ ਦੇ ਵਿੱਚ ਪਲੀਜ਼ ਵਿਊਅਰਸ ਤੁਸੀਂ ਪਹਿਲਾਂ ਧਿਆਨ ਨਾਲ ਸੁਣ ਲਿਆ ਕਰੋ। ਮੈਂ ਮੇਬੀ ਬਹੁਤ ਸਾਰੀਆਂ ਚੀਜ਼ਾਂ ਦੇ ਰੇਟ ਤੁਹਾਨੂੰ ਦੱਸੇ ਹੁੰਦੇ ਆ, ਕਨਫਰਮ ਕਰ ਦਿੰਨੀ ਹੁੰਦੀ ਆ। ਕੁਝ ਕੁ ਚੀਜ਼ਾਂ ਰਹਿ ਜਾਂਦੀਆਂ ਹੁੰਦੀਆਂ, ਉਹਨਾਂ ਦੇ ਮੈਂ ਇਸ਼ੂਜ਼ ਤੁਹਾਨੂੰ ਦੱਸੇ ਹੋਏ ਆ ਕਿ ਕਿਉਂ ਰਹਿ ਜਾਂਦੀਆਂ, ਕਿਉਂਕਿ ਜਿਹੜੀ ਚੀਜ਼ ਬੁਟੀਕ ਤੋਂ ਰੈਡੀ ਹੋ ਕੇ ਆਉਂਦੀ ਹੈ ਤਾਂ ਕਈ ਵਾਰ ਬਹੁਤ ਸਾਰੀਆਂ ਬੁਟੀਕ ਵਾਲੀਆਂ ਨੂੰ ਜੋ ਸਾਡੇ ਆਜੂ-ਬਾਜੂ ਨਾਲ ਰਹਿੰਦੀਆਂ, ਸਾਨੂੰ ਉਹਨਾਂ ਨਾਲ ਵੀ ਆਪਣਾ ਜਿਹੜਾ ਭਾਈਚਾਰਾ ਬਣਾ ਕੇ ਰੱਖਣਾ ਪੈਂਦਾ।
ਤੇ ਇਹਨਾਂ ਦੇ ਵਿੱਚ ਹੁਣ ਆਪਾਂ ਕਲਰ ਹੋਰ ਵੀ ਦੇਖ ਲੈਂਦੇ ਆ। ਇਹ ਤੁਸੀਂ ਦੇਖ ਲਿਆ, ਇਹ ਯੈਲੋ ਕਲਰ ਹੈ, ਇਹ ਮੈਂਗੋ ਯੈਲੋ ਕਲਰ ਹੈ ਜੀ। ਇਹ ਇਸ ਦੇ ਨਾਲ ਬਾਟਮ ਜਾਏਗੀ ਤੇ ਆਹ ਇਹਦੇ ਨਾਲ ਜਾਊਗਾ ਦੁਪੱਟਾ। ਸਕਰੀਨਸ਼ਾਟ ਲੈ ਲਿਓ, ਤੁਹਾਨੂੰ ਜਿਵੇਂ ਵੀ ਜੋ ਵੀ ਮਤਲਬ ਸੂਟ ਪਸੰਦ ਆਉਣ ਵਾਲਾ। ਅੱਗੇ ਇਸ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਹੁਣ ਇਸ ਤੇ ਆਪਾਂ ਕਲਰ ਦੇਖ ਲੈਂਦੇ ਆ। ਇਸ ਦੇ ਵਿੱਚ ਇਹ ਪੈਰਟ ਕਲਰ ਰਹੇਗਾ, ਇਸ ਦੇ ਨਾਲ ਪੈਰਟ ਸੇਮ ਉਹੀ ਦੁਪੱਟਾ ਰਹੇਗਾ ਤੇ ਬਾਟਮ ਇਸ ਦੇ ਨਾਲ ਇਸੇ ਡਿਜ਼ਾਈਨ ਦੀ ਜੋ ਤੁਸੀਂ ਪਹਿਲਾਂ ਦੇਖੀ ਹੈ, ਪਰ ਪੈਰਟ ਤੇ ਵਾਈਟ ਦੇ ਕੰਟਰਾਸਟ ਨਾਲ ਰਹੇਗੀ। ਇਹ ਇਸ ਦਾ ਦੂਸਰਾ ਕਲਰ, ਇਹ ਇਸ ਦਾ ਫਿਰੋਜ਼ੀ ਤੀਸਰਾ ਕਲਰ। ਡਿਜ਼ਾਈਨ ਬਾਟਮ ਦਾ ਮੈਚਿੰਗ ਦੇ ਵਿੱਚ ਸੇਮ, ਦੁਪੱਟੇ ਦਾ ਡਿਜ਼ਾਈਨ ਸੇਮ, ਬਟ ਕਲਰ ਉਹਨਾਂ ਦੇ ਵਿੱਚ ਇਹ ਪੈਰਟ ਫਿਰੋਜ਼ੀ ਰਹੇਗਾ। ਤੇ ਇਹਨਾਂ ਦਾ ਚੌਥਾ ਕਲਰ ਐਕਚੁਅਲੀ ਮੇਰੇ ਕੋਲੋਂ ਉਹ ਲੱਭ ਨਹੀਂ ਹੋਇਆ, ਕਾਫੀ ਜ਼ਿਆਦਾ ਸਟਾਕ ਦੇ ਵਿੱਚ ਦੱਬਿਆ ਹੋਇਆ, ਉਹ ਪਿੰਕ ਹੈ ਜੀ। ਜਿਵੇਂ ਨਿਕਲ ਜਾਂਦਾ ਮੈਂ ਤੁਹਾਨੂੰ ਉਸ ਦੀ ਫੋਟੋ ਹੈ ਜਿਹੜੀ ਸ਼ੇਅਰ ਕਰ ਦੂੰਗੀ। ਪਿੰਕ ਕਲਰ ਹੈ, ਤੁਸੀਂ ਮਤਲਬ ਧਿਆਨ ਰੱਖ ਲਓ ਕਿ ਉਹ ਪਿੰਕ ਹੈ। ਇਹ ਹੋ ਗਏ ਜੀ ਚਾਰ ਕਲਰ। ਪਿੰਕ ਮੈਂ ਤੁਹਾਨੂੰ ਜੋ ਨਹੀਂ ਦਿਖਾ ਸਕੀ ਕਿਸੇ ਕਾਰਨਵਸ਼। ਤੇ ਹੁਣ ਆਪਾਂ ਆ ਜਾਂਦੇ ਹਾਂ ਜੀ ਨਵੇਂ ਡਿਜ਼ਾਈਨ ਦੇ ਵਿੱਚ। ਰੇਟ ਸਾਰਿਆਂ ਦਾ ਸੇਮ ਰਹੂਗਾ ਜੀ। ਇਹਦਾ ਡਿਜ਼ਾਈਨ ਤੁਸੀਂ ਦੇਖ ਲਓ ਫਰੋਜ਼ੀ ਦਾ, ਇਹ ਹੈ ਜੀ, ਇਹ ਇਸ ਦਾ ਡਿਜ਼ਾਈਨ ਹੈ। ਸੇਮ ਤੁਹਾਨੂੰ ਸਾਈਡ ਦੇ ਉੱਪਰ ਬਾਰਡਰ ਮਿਲੇਗਾ। ਤੁਸੀਂ ਬਾਹਾਂ ਤੇ, ਬਾਟਮ ਤੇ ਕਿਤੇ ਵੀ ਇਸ ਨੂੰ ਐਡ ਕਰ ਸਕਦੇ ਹੋ, ਘੇਰੇ ਤੇ ਲਾ ਸਕਦੇ ਹੋ, ਕਿਸੇ ਵੀ ਡਿਜ਼ਾਈਨ ਦੇ ਵਿੱਚ ਲੈ ਸਕਦੇ ਹੋ ਇਸ ਨੂੰ। ਇਸ ਦੇ ਨਾਲ ਜਿਹੜੀ ਬਾਟਮ ਹੈ, ਬਾਟਮ ਦਾ ਡਿਜ਼ਾਈਨ ਇਹ ਜਾਣ ਵਾਲਾ ਹੈ। ਇਹ ਇਸ ਦੀ ਬਾਟਮ ਹੈ ਜੀ, ਇਹ ਸ਼ਰਟ ਹੈ ਤੇ ਇਹ ਇਸ ਦੀ ਮੈਚਿੰਗ ਬਾਟਮ ਹੈ। ਤੇ ਹੁਣ ਇਹਦੇ ਨਾਲ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ। ਦੁਪੱਟਾ ਉਹੀ ਜੀ ਮਲ ਕਾਟਨ ਦਾ ਪਿਓਰ ਕੁਆਲਿਟੀ ਦੇ ਵਿੱਚ ਹੈ ਜੀ। ਇਹ ਹੈ ਇਸ ਦਾ ਦੋਨੋਂ ਸਾਈਡਾਂ ਤੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਵਰਕ, ਸੌਰੀ ਡਿਜ਼ਾਈਨ ਵਾਲਾ ਦੁਪੱਟਾ ਹੈ ਤੇ ਬਾਟਮ ਦੇ ਨਾਲ ਇਸ ਦਾ ਸੈਂਟਰ ਮੈਚ ਕਰਦਾ ਹੈ। ਹੁਣ ਆਪਾਂ ਇਹਦੇ ਵਿੱਚ ਕਲਰ ਦੀ ਗੱਲ ਕਰ ਲੈਂਦੇ ਹਾਂ। ਇਸ ਦੇ ਵਿੱਚ ਜੋ ਚਾਰ ਕਲਰ ਨੇ ਉਹ ਵੀ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ। ਇੱਕ ਇਸ ਦੇ ਵਿੱਚ ਇਹ ਵਾਲਾ ਯੈਲੋ ਕਲਰ, ਗ੍ਰੇ ਕਲਰ ਤੇ ਚੌਥਾ ਕਲਰ ਆ ਜਾਂਦਾ ਹੈ ਜੀ ਇਸ ਦੇ ਵਿੱਚ ਪਿੰਕ, ਪਿੰਕ ਕਲਰ ਹੈ। ਇਹ ਹੋ ਜਾਂਦੇ ਆ ਜੀ ਇਸ ਦੇ ਚਾਰ ਕਲਰ। ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਹੈ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਹੈ ਜਿਹੜੇ ਬੁੱਕ ਕਰ ਸਕਦੇ ਹੋ। ਹੁਣ ਆਪਾਂ ਜੀ ਇਸ ਤੇ ਇੱਕ ਨਵੇਂ ਡਿਜ਼ਾਈਨ ਤੇ ਆ ਜਾਂਦੇ ਹਾਂ, ਜੋ ਕਿ ਬੇਜ ਨਹੀਂ ਆ, ਹਾਂ ਬਰਾਊਨ ਹੈ। ਬਰਾਊਨ ਤੇ ਆਫ ਵਾਈਟ ਤੇ ਮਸਟਰਡ ਯੈਲੋ ਦਾ ਕੰਟਰਾਸਟ ਹੈ ਇਸ ਦੇ ਵਿੱਚ। ਇਹ ਇਸ ਦੀ ਸ਼ਰਟ ਦਾ ਡਿਜ਼ਾਈਨ ਹੈ ਜੀ। ਇਸ ਦੀ ਬਾਟਮ ਦਿਖਾ ਦਿੰਨੀ ਹੈ ਮੈਂ ਤੁਹਾਨੂੰ। ਸੇਮ ਉਹੀ ਪੱਟੀ ਡਿਜ਼ਾਈਨ ਤੁਹਾਨੂੰ ਇਹ ਸਭ ਸਾਰੇ ਸੂਟਾਂ ਤੇ ਮਿਲੇਗਾ ਡਿਜ਼ਾਈਨ ਦੇਣ ਵਾਸਤੇ। ਤੇ ਆ ਇਸ ਦੀ ਬਾਟਮ ਹੈ ਜੀ। ਕੁਆਲਿਟੀ ਇਹਨਾਂ ਦੀ ਸੁਪਰ ਡੁਪਰ ਵਾਲੀ ਕੁਆਲਿਟੀ ਹੈ, ਪਿਓਰ ਵਾਲੇ ਕਾਟਨ ਦੇ ਸੂਟ ਹੈ ਜੀ, ਨਾਲ ਮਲ ਪਿਓਰ ਦੇ ਦੁਪੱਟੇ ਹੈ। ਆ ਇਸ ਦੀ ਬਾਟਮ ਹੈ, ਇਹ ਇਸ ਦੀ ਸ਼ਰਟ ਹੈ ਤੇ ਇਸ ਦੇ ਨਾਲ ਜੋ ਦੁਪੱਟਾ ਆ ਜਾਂਦਾ ਹੈ, ਇਹ ਇਸ ਦਾ ਦੁਪੱਟਾ ਹੈ ਜੀ। ਇਹ ਹੈ ਜੀ ਦੁਪੱਟਾ, ਇਸ ਦੇ ਵੀ ਪੱਲਿਆਂ ਦੇ ਉੱਪਰ ਡਿਜ਼ਾਈਨ ਹੈ ਇਸ ਤਰ੍ਹਾਂ ਤੇ ਸੈਂਟਰ ਇਸ ਦਾ ਬਾਟਮ ਦੇ ਨਾਲ ਮੈਚਡ ਰਹੂਗਾ।
ਬਹੁਤ ਜ਼ਿਆਦਾ ਸੋਹਣੇ ਆ, ਬਹੁਤ ਜ਼ਿਆਦਾ ਪਿਆਰੇ ਦੁਪੱਟੇ ਆ, ਇਸ ਤਰ੍ਹਾਂ ਬਹੁਤ ਸੋਹਣੇ ਹੈ ਜੀ। ਤੁਸੀਂ ਇਹਨਾਂ ਦੇ ਵਿੱਚ ਹੁਣ ਕਲਰ ਦੇਖ ਸਕਦੇ ਹੋ। ਮੇਬੀ ਇਹਨਾਂ ਦੇ ਕਲਰ ਵੀ ਮੇਰੇ ਕੋਲੋਂ ਦੋ ਮਿਸ ਹੋ ਗਏ ਆ। ਮੈਂ ਜਿਵੇਂ ਮੈਨੂੰ ਮਿਲ ਜਾਂਦੇ ਆ, ਮੈਂ ਨੈਕਸਟ ਵੀਡੀਓ ਦੇ ਵਿੱਚ ਅਪਲੋਡ ਕਰ ਦੂੰਗੀ ਜਾਂ ਤੁਹਾਡੀ ਇਨਕੁਆਇਰੀ ਦੇ ਵਿੱਚ ਮੈਂ ਐਡ ਕਰ ਦੂੰਗੀ। ਫਿਰ ਇਸ ਦੇ ਵਿੱਚ ਇੱਕ ਇਹ ਆ ਜਾਂਦਾ ਜੀ, ਇਹ ਫਿਰੋਜ਼ੀ ਦੇ ਨਾਲ ਨੇਵੀ ਬਲੂ ਤੇ ਆਫ ਵਾਈਟ ਦਾ ਕੰਟਰਾਸਟ ਹੈ। ਇਹਦੀ ਵੀ ਬਾਟਮ ਸੇਮ ਇਸੇ ਤਰ੍ਹਾਂ ਦੇ ਡਿਜ਼ਾਈਨ ਦੀ ਰਹੇਗੀ, ਬਸ ਕਲਰ ਇਸ ਦੇ ਵਿੱਚ ਫਿਰੋਜ਼ੀ ਰਹੇਗਾ। ਤੁਸੀਂ ਫਿਰ ਵੀ ਕਿਸੇ ਨੇ ਪ੍ਰੋਪਰ ਸੂਟ ਦੇਖਣਾ ਹੋਇਆ, ਪ੍ਰੋਪਰ ਖੁਲਵਾ ਕੇ ਚੈੱਕ ਕਰਵਾਉਣਾ ਹੋਇਆ, ਤਾਂ ਮੈਂ ਤੁਹਾਨੂੰ WhatsApp ਦੇ ਉੱਪਰ ਇਸ ਦੀ ਡਿਟੇਲ ਹੈ ਜਿਹੜੀ ਉਹ ਦੇ ਦੂੰਗੀ, ਕਿਉਂਕਿ ਵੀਡੀਓ ਤੁਹਾਨੂੰ ਪਤਾ ਫਿਰ ਬਹੁਤ ਜ਼ਿਆਦਾ ਲੰਬੀਆਂ ਹੋ ਜਾਂਦੀਆਂ। ਇਸ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਹੁਣ ਆਪਾਂ ਵਾਈਨ ਤੇ ਆਫ ਵਾਈਟ ਦੇ ਸੂਟਾਂ ਤੇ ਆ ਜਾਂਦੇ ਆ। ਇਹ ਹੈ ਜੀ, ਇਹਦੇ ਵਿੱਚ ਤੁਹਾਨੂੰ ਮਤਲਬ ਅਲੱਗ-ਅਲੱਗ ਕਲਰ ਮਿਲਣਗੇ ਹਰ ਸੂਟ ਦੇ। ਇਹ ਹੈ ਜੀ ਵਾਈਨ ਤੇ ਆਫ ਵਾਈਟ। ਇਹ ਇਸ ਦਾ ਦੁਪੱਟਾ ਹੈ। ਹਾਂਜੀ, ਦੁਪੱਟਾ ਆਪਾਂ ਬਾਅਦ ਚ ਦੇਖ ਲੈਂਦੇ ਹਾਂ, ਸਭ ਤੋਂ ਪਹਿਲਾਂ ਆਪਾਂ ਸੂਟ ਦੀ ਗੱਲ ਕਰ ਲੈਂਦੇ ਹਾਂ। ਸੂਟ ਹੈ ਜੀ ਵਾਈਨ ਤੇ ਆਫ ਵਾਈਟ। ਇਹ ਇਸ ਦੀ ਸ਼ਰਟ ਹੈ ਤੇ ਇਹ ਇਸ ਦੀ ਬਾਟਮ ਹੈ, ਪਿਓਰ ਫੈਬਰਿਕ, ਤੇ ਇਹ ਇਹਦੇ ਨਾਲ ਇਹ ਸੇਮ ਡਿਜ਼ਾਈਨ ਲਈ ਪੱਟੀ ਮਿਲੇਗੀ। ਤੇ ਹੁਣ ਇਸ ਤੇ ਆਪਾਂ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ। ਦੁਪੱਟਾ ਇਸ ਦਾ ਵੀ ਜੀ ਪੱਲਿਆਂ ਦੇ ਉੱਪਰ ਡਿਜ਼ਾਈਨ ਤੇ ਇਹ ਬਾਟਮ ਨਾਲ ਦਾ ਇਸ ਦਾ ਸੈਂਟਰ ਮੈਚਿੰਗ ਰਹਿਣ ਵਾਲਾ ਹੈ। ਇਸ ਤਰ੍ਹਾਂ ਖੁੱਲੇ ਡੁੱਲੇ ਦੁਪੱਟੇ ਆ ਜੀ, ਢਾਈ ਢਾਈ ਮੀਟਰ ਦੇ ਤੇ ਖੁੱਲੇ ਵਰ ਦੇ ਦੁਪੱਟੇ ਆ। ਇਹ ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਪਿਆਰੀ ਕੁਆਲਿਟੀ ਦੇ ਵਿੱਚ ਹੈ। ਤੁਹਾਨੂੰ ਜਿਵੇਂ ਵੀ ਜੋ ਵੀ ਪਸੰਦ ਆਂਦਾ, ਤੁਸੀਂ ਆਪਣੇ ਆਰਡਰਸ ਹੈ ਜਿਹੜੇ ਨਾਲ ਦੀ ਨਾਲ ਬੁੱਕ ਕਰ ਸਕਦੇ ਹੋ। ਤੇ ਹੁਣ ਆਪਾਂ ਜੀ ਵਾਈਨ ਦਾ ਦੂਸਰਾ ਡਿਜ਼ਾਈਨ ਦੇਖ ਲੈਂਦੇ ਹਾਂ, ਵਾਈਨ ਕਲਰ ਦੇ ਵਿੱਚ ਹੀ। ਇਹਦੇ ਨਾਲ ਜੀ ਸ਼ਰਟ ਹੈ ਜਿਹੜੀ ਆਪਾਂ ਨੂੰ ਪ੍ਰਿੰਟਡ ਮਿਲੂਗੀ, ਸਾਈਡ ਤੇ ਪੱਟੀ ਡਿਜ਼ਾਈਨ ਲਈ ਸਾਰੇ ਸੂਟਾਂ ਨਾਲ ਮਿਲੇਗੀ। ਇਸ ਦੇ ਨਾਲ ਬਾਟਮ ਦੀ ਗੱਲ ਕਰਦੇ ਹਾਂ, ਬਾਟਮ ਆਪਾਂ ਨੂੰ ਇਹ ਵਾਲਾ ਮਿਲੇਗਾ ਇਸ ਦੇ ਨਾਲ। ਇਹ ਸ਼ਰਟ ਹੈ ਜੀ, ਕਮੀਜ਼ ਹੈ, ਤੇ ਇਹ ਹੈਗੀ ਹੈ ਸਲਵਾਰ, ਪਲਾਜ਼ੋ ਜੋ ਵੀ ਹੈ ਨਾ ਬਾਟਮ, ਤੇ ਇਹ ਇਸ ਦੇ ਨਾਲ ਦੁਪੱਟਾ ਹੈ। ਦੁਪੱਟਾ ਇਸ ਦਾ ਇਸ ਤਰ੍ਹਾਂ, ਇਹ ਇਸ ਤੇ ਸੈਂਟਰ ਦੇ ਵਿੱਚ। ਅੱਛਾ ਜੀ, ਇਹ ਦੋ ਦੂਰ ਹੈ, ਡਬਲ ਹੈ ਤਾਂ ਹੀ। ਇਹ ਦੇਖੋ, ਇਹ ਇਸ ਤੇ ਸਾਈਡ ਦਾ ਡਿਜ਼ਾਈਨ ਹੈ ਪੱਲਿਆਂ ਦਾ, ਇਸ ਤੇ ਪੱਲਿਆਂ ਦੇ ਉੱਪਰ ਡਿਜ਼ਾਈਨ ਹੈ। ਤੇ ਇਹ ਹੈ ਜੀ ਇਸ ਦਾ, ਦਿਖਾ ਦਿਆਂ ਮੈਂ ਤੁਹਾਨੂੰ ਇੱਕ ਵਾਰੀ ਫੇਰ, ਵਾਈਨ ਦੇ ਵਿੱਚ ਇਹ ਦੂਜਾ ਡਿਜ਼ਾਈਨ ਤੇ ਕਲਰ ਤੁਹਾਨੂੰ ਵਾਈਨ ਦਾ ਇਹ ਸੇਮ ਹੀ ਮਿਲੇਗਾ। ਹੁਣ ਇਸ ਦੇ ਵਿੱਚ ਆਪਾਂ ਤੀਸਰਾ ਦੇਖ ਲੈਂਦੇ ਹਾਂ, ਤੀਜੀ ਸ਼ੇਡ, ਇਹ ਵੀ ਵਾਈਨ ਤੇ ਆਫ ਵਾਈਟ ਹੈ। ਮੈਂ ਵੀ ਤੁਹਾਨੂੰ ਚੀਜ਼ਾਂ ਸਮਝ ਆ ਹੀ ਗਈਆਂ ਹੋਣਗੀਆਂ।
ਇਹ ਇਸ ਦੀ ਜੀ ਸ਼ਰਟ ਇਹ ਡਿਜ਼ਾਈਨ ਦੇ ਵਿੱਚ, ਸਾਈਡ ਤੇ ਪੱਟੀ, ਤੇ ਇਹਦੀ ਆਪਾਂ ਬਾਟਮ ਵੇਖ ਲੈਂਦੇ ਆ। ਲਓ, ਇਹ ਦੇਖੋ ਜੀ, ਇਹ ਇਸ ਦੀ ਬਾਟਮ ਦਾ ਡਿਜ਼ਾਈਨ ਹੈ। ਇਸ ਦੀ ਬਾਟਮ ਦਾ ਡਿਜ਼ਾਈਨ ਇਹ ਰਹੇਗਾ। ਸਕਰੀਨਸ਼ਾਟ ਥੋੜੇ ਜਿਹੇ ਕਲੀਅਰ ਲੈ ਲਿਆ ਕਰੋ, ਕਈ ਵਾਰ ਨਾ ਬੜੇ ਧੁੰਦਲੇ ਜਿਹੇ ਸਕਰੀਨਸ਼ਾਟ ਹੁੰਦੇ ਆ, ਸਮਝ ਨਹੀਂ ਆਉਂਦੇ। ਤੇ ਇਹ ਇਸ ਦੀ ਬਾਟਮ ਹੈ ਜੀ, ਤੇ ਇਹ ਇਸ ਦੀ ਸ਼ਰਟ ਹੈ, ਤੇ ਇਸ ਦੇ ਨਾਲ ਜੋ ਦੁਪੱਟਾ ਹੈ, ਲਓ ਜੀ, ਇਹ ਇਸ ਦਾ ਦੁਪੱਟਾ ਹੈ, ਇਹ ਇਸ ਤੇ ਦੁਪੱਟਾ ਹੈ। ਸਾਈਡ ਦੇ ਵੀ ਇਸ ਤੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਸ਼ਰਟ ਦੇ ਨਾਲ ਦਾ ਡਿਜ਼ਾਈਨ ਹੈ। ਇਹ ਦੇਖੋ ਜੀ। ਹਾਂਜੀ, ਹੁਣ ਆ ਜਾਂਦਾ ਜੀ ਆਪਾਂ ਆਫ ਵਾਈਟ ਤੇ ਚਾਕਲੇਟ ਕੋਕਾ ਕੋਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਨਾ। ਆਪਾਂ ਹੁਣ ਆਫ ਵਾਈਟ ਦੀ ਤੇ ਕੋਕਾ ਕੋਲਾ ਕਲਰ ਦੀ ਜਿਹੜੀ ਕਲੈਕਸ਼ਨ ਦੇਖ ਲੈਂਦੇ ਆ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਸ਼ੇਡ, ਤਿੰਨ ਡਿਜ਼ਾਈਨ ਡਿਫਰੈਂਟ ਡਿਫਰੈਂਟ ਮਿਲ ਜਾਣਗੇ। ਇਹ ਹੈ ਜੀ ਇਸ ਦੀ ਕਮੀਜ਼, ਸਾਈਡ ਦੇ ਉੱਪਰ ਪੱਟੀ, ਤੇ ਇਸ ਦੇ ਨਾਲ ਜੋ ਬਾਟਮ ਦਾ ਡਿਜ਼ਾਈਨ ਹੈ ਉਹ ਇਹ ਰਹੇਗਾ ਜੀ। ਇਸ ਦੇ ਨਾਲ ਬਾਟਮ ਦਾ ਡਿਜ਼ਾਈਨ ਅੱਛੀ ਤਰ੍ਹਾਂ ਚੈੱਕ ਕਰ ਲਓ। ਤੇ ਹੁਣ ਆਪਾਂ ਇਸ ਦੇ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ। ਮਲ ਕਾਟਨ ਦਾ ਸਾਰਿਆਂ ਨਾਲ ਦੁਪੱਟਾ ਹੈ ਜੀ। ਫੈਬਰਿਕ ਸਾਰੇ ਸੂਟਾਂ ਦਾ ਅੱਜ ਦਿਆਂ ਦਾ ਸੇਮ ਹੈ, ਪ੍ਰਾਈਸ ਵੀ ਸੇਮ ਹੈ, ਫੈਬਰਿਕ ਵੀ ਸੇਮ ਹੈ ਜੀ, ਤੇ ਬਸ ਇਹਨਾਂ ਦੇ ਕਲਰ ਅਲੱਗ-ਅਲੱਗ ਨੇ। ਇਹ ਦੇਖੋ, ਬੜਾ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ। ਅੱਛਾ ਜੀ, ਸੌਰੀ, ਮੈਨੂੰ ਬੋਲਣ ਦੇ ਵਿੱਚ ਮੇਬੀ ਗਲਤੀ ਹੋ ਗਈ। ਇਹ ਮਾਊਸ ਕਲਰ ਹੈ, ਮਾਊਸ ਤੇ ਆਫ ਵਾਈਟ ਦਾ ਕੰਬੀਨੇਸ਼ਨ ਹੈ। ਦੇਖੋ, ਇਹ ਮਾਊਸ ਕਲਰ ਹੈ ਤੇ ਮਾਊਸ ਦੇ ਵਿੱਚ ਆਪਾਂ ਨੂੰ ਤਿੰਨ ਡਿਜ਼ਾਈਨ ਮਿਲ ਜਾਣਗੇ। ਇਹ ਚਾਕਲੇਟੀ ਨਹੀਂ ਹੈ, ਇਹ ਮਾਊਸ ਕਲਰ ਹੈ। ਇੱਕ ਇਸ ਦੇ ਵਿੱਚ ਇਹ ਡਿਜ਼ਾਈਨ ਹੈ, ਇਸ ਨੂੰ ਵੀ ਮੈਂ ਓਪਨ ਕਰਕੇ ਦਿਖਾ ਦਿੰਨੀ ਹਾਂ, ਫਿਰ ਤੁਹਾਨੂੰ ਕਈ ਵਾਰ ਚੀਜ਼ਾਂ ਸਮਝ ਨਹੀਂ ਆਉਂਦੀਆਂ, ਕਿਉਂਕਿ ਸਾਰਿਆਂ ਦੇ ਡਿਜ਼ਾਈਨ ਦੇ ਵਿੱਚ ਥੋੜਾ ਥੋੜਾ ਫਰਕ ਰਹੇਗਾ। ਫੈਬਰਿਕ ਸੇਮ ਹੈ ਬਟ ਡਿਜ਼ਾਈਨ ਦੇ ਵਿੱਚ ਥੋੜਾ ਥੋੜਾ ਚੇਂਜਸ ਤੁਹਾਨੂੰ ਦੇਖਣ ਨੂੰ ਮਿਲਣਗੇ। ਤੁਹਾਨੂੰ ਜੋ ਵੀ ਪਸੰਦ ਆ ਰਿਹਾ, ਤੁਸੀਂ ਸਕਰੀਨ ਦੇ ਉੱਪਰ WhatsApp number ਤੁਹਾਨੂੰ ਦਿਖਾਈ ਦੇ ਰਿਹਾ, ਤੁਸੀਂ ਆਪਣੇ ਆਰਡਰ ਬੁੱਕ ਕਰ ਦਿਓ। ਇਹ ਇਸ ਦੇ ਉੱਪਰ ਪੱਟੀ ਤੇ ਆਹ ਦੇਖੋ ਜੀ ਇਹਦੀ ਬਾਟਮ, ਇਹ ਇਸ ਦੀ ਬਾਟਮ। ਹਾਂਜੀ, ਇਹ ਬਾਟਮ ਜਾਏਗੀ ਇਹਦੇ ਨਾਲ, ਤੇ ਇਹਦੇ ਨਾਲ ਦੁਪੱਟਾ, ਦੁਪੱਟਾ ਇਸ ਦੇ ਨਾਲ ਇਹ ਜਾਏਗਾ ਜੀ।
ਕਲਰ ਇਸ ਦਾ ਮਾਊਸ ਰਹੇਗਾ, ਮਾਊਸ ਕਲਰ ਦੇ ਨਾਲ ਆਫ ਵਾਈਟ ਦਾ ਕੰਟਰਾਸਟ ਹੈ। ਮੇਬੀ ਸੇਮ ਸੇਮ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਹੀ ਰਹੇ ਹੋਣੇ ਆ, ਕੋਈ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ ਮਤਲਬ ਇਹਦਾ। ਇਹ ਦੇਖੋ, ਸੂਟ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ ਜੀ, ਬਹੁਤ ਪਿਆਰੇ ਨੇ। ਇਹ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਸ ਤਰ੍ਹਾਂ। ਤੇ ਬਾਕੀ ਜੀ ਇਹਨਾਂ ਸਾਰੇ ਸੂਟਾਂ ਦੇ ਇਸ ਤਰ੍ਹਾਂ ਕਰਕੇ ਪੱਲਿਆਂ ਦੇ ਉੱਪਰ ਡਿਜ਼ਾਈਨਿੰਗ ਰਹੇਗੀ। ਇਸ ਦੇ ਵਿੱਚ ਤੀਸਰਾ ਕਲਰ ਹੈ ਜਿਹੜਾ ਉਹ ਇਹ ਆ ਜਾਂਦਾ ਹੈ, ਸੇਮ ਸੇਮ ਡਿਜ਼ਾਈਨ ਹੀ ਹੋਊਗਾ। ਚਲੋ ਇਹਨੂੰ ਆਪਾਂ ਨਹੀਂ ਖੋਲਦੇ ਹਾਂ, ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਤੁਸੀਂ ਇਸ ਨੂੰ ਵੀ ਬੁੱਕ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਵਿੱਚ ਚੌਥਾ ਜੋ ਕਲਰ ਡਿਜ਼ਾਈਨ ਹੈ ਉਹ ਮੇਬੀ ਸੇਮ ਹੀ ਹੈ, ਇਹ ਸੇਮ ਨੇ, ਹਾਂਜੀ ਇਹ ਸੇਮ ਸੇਮ ਨੇ। ਤੇ ਹੁਣ ਆਪਾਂ ਜੋ ਬਚਿਆ ਹੋਇਆ ਸਟਾਕ ਹੈ ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ, ਜੋ ਪਿਛਲੀ ਵੀਡੀਓ ਦੇ ਵਿੱਚੋਂ ਸਟਾਕ ਬਚਿਆ ਹੋਇਆ ਹੈਗਾ ਉਹਨਾਂ ਦੇ ਵਿੱਚੋਂ ਜੀ ਇਹ ਵਾਲਾ ਸੂਟ ਡਿਜੀਟਲ ਪ੍ਰਿੰਟ ਦੇ ਵਿੱਚ ਲੇਲਨ ਦਾ ਤੇ ਜਿਸ ਦੀ ਆਊਟਲਾਈਨਿੰਗ ਹੈਂਡ ਵਰਕ ਦੇ ਨਾਲ ਹੋਈ ਹੈ, ਸੀਕੁਐਂਸ ਦੇ ਨਾਲ ਆਊਟਿੰਗ ਹੋਈ ਵੀ ਹੈ। ਇਹ ਇਸ ਦੇ ਨਾਲ ਲੇਲਨ ਦਾ ਦੁਪੱਟਾ ਹੈ, ਤੁਸੀਂ ਇਹ ਵੀ ਆਰਡਰ ਕਰ ਸਕਦੇ ਹੋ, ਤੁਹਾਨੂੰ ਇਹ ਵੀ ਮਿਲ ਜਾਣਾ ਹੈ। ਤੇ ਇਹ ਵਾਲਾ ਤੁਸੀਂ ਲੇਲਨ ਦਾ ਜੋ ਔਰਗੈਂਜ਼ਾ ਦੇ ਪੈਚ ਦੇ ਉੱਪਰ ਵਰਕ ਹੋਇਆ ਵਾ ਤੇ ਡਿਜੀਟਲ ਪ੍ਰਿੰਟਿੰਗ ਦੇ ਦੁਪੱਟੇ ਨਾਲ, ਇਹ ਵਾਲਾ ਡਿਜੀਟਲ ਸਮਾਰਟ ਦੁਪੱਟੇ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਣਾ ਹੈਗਾ। ਇਹ ਵੀ ਤੁਸੀਂ ਆਪਣੇ ਆਰਡਰ ਹੈ ਜਿਹੜੇ ਬੁੱਕ ਕਰ ਸਕਦੇ ਹੋ। ਤੇ ਇਸ ਦੇ ਵਿੱਚ ਕੁਝ ਲੇਲਨ ਦੇ ਸੂਟ ਪਏ ਹੋਏ ਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। ਲੇਲਨ ਜੋ ਮੈਂ ਆਰੀ ਵਰਕ ਵਾਲਾ ਤੁਹਾਨੂੰ ਦਿਖਾਇਆ ਸੀ ਕਨਸੈਪਟ, ਉਸ ਦੇ ਵਿੱਚ ਅੱਛਾ ਖਾਸਾ ਆਪਣੇ ਕੋਲ ਸਟਾਕ ਅਵੇਲੇਬਲ ਹੈ। ਜਿਵੇਂ ਕਿ ਇਸ ਦੇ ਨਾਲ ਪਿੰਕ ਬਾਟਮ ਹੈ, ਇਹ ਪਿੰਕ ਮੈਚਿੰਗ ਬਾਟਮ ਵਾਲਾ ਹੈ। ਤੇ ਇਹ ਹੈਗਾ ਜੀ ਪਿੰਕ ਹੈ ਜਿਹੜਾ ਇਸ ਦੇ, ਇਹ ਆਲ ਓਵਰ ਹੈ, ਇਸ ਦੀ ਬਾਟਮ ਵੀ ਪਿੰਕ ਹੈ। ਔਰ ਇਸ ਦੇ ਨਾਲ ਜੋ ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦੇਖਿਆ ਨਾ, ਮਲਟੀ ਕਲਰ ਦਾ ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਹੈ। ਤੇ ਕਿਸੇ ਨੇ ਵੀ ਨਵੇਂ ਵਿਊਅਰਸ ਆਏ ਹੋਏ, ਨਵੀਂ ਵਿਜ਼ਿਟ ਕੀਤਾ ਇੱਥੇ, ਤਾਂ ਉਹ ਤੁਸੀਂ ਅਗਰ ਇਸ ਨੂੰ ਦੇਖਣਾ ਚਾਹੁੰਦੇ ਹੋ ਮੇਰੀਆਂ ਪੁਰਾਣੀ ਵੀਡੀਓਜ਼ ਦੇ ਉੱਪਰ ਜਾ ਕੇ ਇਹਨਾਂ ਨੂੰ ਦੇਖ ਸਕਦੇ ਹੋ, ਜਾਂ ਇਸ ਦੀ ਅਗਰ ਡਿਟੇਲ ਜਾਂ ਅੱਛੀ ਤਰ੍ਹਾਂ ਕੋਈ ਪਿਕ ਵਗੈਰਾ ਲੈਣੀ ਹੈ ਤੇ ਤੁਸੀਂ ਮੈਨੂੰ WhatsApp ਦੇ ਉੱਪਰ ਵੀ ਇਸ ਦੀ ਜਾਣਕਾਰੀ ਹੈ ਜਿਹੜੀ ਦੁਬਾਰਾ ਲੈ ਸਕਦੇ ਹੋ। ਤੇ ਲਓ ਜੀ, ਹੁਣ ਇਹ ਸੀਗਾ ਅੱਜ ਦਾ ਸਟਾਕ ਜੋ ਮੈਂ ਤੁਹਾਨੂੰ ਕਾਟਨ ਦੇ ਮਲ ਦੇ ਦੁਪੱਟਿਆਂ ਨਾਲ ਐਕਸਪਲੇਨ ਕਰਤਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਣਾ, ਵਧੀਆ ਲੱਗਿਆ ਹੋਣਾ। ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤੇ ਜੀ ਹੁਣ ਜੇ ਤੁਸੀਂ ਇੱਕ ਅੱਛਾ ਕੁਝ ਕੁ ਗੱਲਾਂ ਮੈਂ ਤੁਹਾਡੇ ਨਾਲ ਹੋਰ ਕਲੀਅਰ ਕਰ ਲਾਂ ਜਾਂਦੇ ਜਾਂਦੇ। ਬਹੁਤ ਸਾਰੇ ਲੋਕ ਕਹਿੰਦੇ ਕਿ ਮੈਂ ਕਮੈਂਟ ਪੜ੍ਹੇ, ਕੁਝ ਲੋਕਾਂ ਦੀ ਥਿਊਰੀ ਹੈ ਜੋ ਇਹ ਸੋਚਦੇ ਆ, ਉਹਨਾਂ ਨਾਲ ਮੇਬੀ ਹੁੰਦਾ ਵੀ ਹੋਣਾ ਫਰਾਡ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਫਰਾਡ ਦਾ ਜ਼ਮਾਨਾ ਹੋਇਆ ਪਿਆ। ਫਰਾਡ ਤੋਂ ਬਚੋ, ਤੁਸੀਂ ਇੱਕ ਸੇਫ ਜਗ੍ਹਾ, ਅੱਛੀ ਜਗ੍ਹਾ, ਟਰਸਟਡ ਜਗ੍ਹਾ ਤੇ ਇਨਵੈਸਟ ਕਰੋ ਜਿੱਥੇ ਤੁਹਾਡੀ ਚੀਜ਼ ਤੁਹਾਨੂੰ ਪਹੁੰਚੇ ਤੇ ਰਿਟਰਨ ਦੀ ਵੀ ਪਾਲਿਸੀ ਰੱਖਦੇ ਹੋਣ, ਤੁਸੀਂ ਉਹ ਚੀਜ਼ ਤੇ ਮਤਲਬ ਇਨਵੈਸਟ ਕਰੋ। ਸੋ ਬੀ ਕੇਅਰਫੁਲ, ਮਤਲਬ ਤੁਸੀਂ ਕਿਤੇ ਵੀ ਇਨਵੈਸਟ ਕਰਦੇ ਹੋ, ਸ਼ਾਪਿੰਗ ਕਰਦੇ ਹੋ, ਉਸ ਦੇ ਬਾਰੇ ਪ੍ਰੋਪਰ ਪਹਿਲਾਂ ਜਾਣਕਾਰੀ ਹਾਸਲ ਕਰੋ, ਉਹਨਾਂ ਦੇ ਵਲੌਗਸ ਦੇਖੋ, ਉਹਨਾਂ ਦੀਆਂ ਵੀਡੀਓਜ਼ ਦੇਖੋ, ਉਹਨਾਂ ਨੂੰ ਇੱਕ ਵਾਰੀ ਚੈੱਕ ਜ਼ਰੂਰ ਕਰੋ ਕਿ ਉਹ ਕੌਣ ਨੇ ਤੇ ਕਦੋਂ ਤੋਂ ਵੀਡੀਓਜ਼ ਪਾ ਰਹੇ ਨੇ। ਇਹ ਹੋ ਗਈ ਜੀ ਬੇਸਿਕ ਗੱਲ। ਬਹੁਤ ਸਾਰੇ ਮੈਂ ਕਮੈਂਟ, ਬਹੁਤ ਸਾਰੇ ਨਹੀਂ, ਬਹੁਤ ਥੋੜੇ, ਮੈਂ ਇੱਕ ਦੋ ਦੀ ਗੱਲ ਹੀ ਕਰੂੰਗੀ, ਇੱਕ ਦੋ ਹੀ ਬੜੀ ਮੁਸ਼ਕਲ ਨਾਲ ਮੈਨੂੰ ਲੱਭੇ ਕਿ ਕਹਿੰਦੇ ਇਦਾਂ ਲੋਕ ਮਤਲਬ ਫਰਾਡ ਕਰਦੇ ਨੇ।
ਸੋ ਜ਼ਰੂਰੀ ਨਹੀਂ ਹੁੰਦਾ ਜੀ ਜੇ ਤੁਸੀਂ ਇੱਕ ਜਗ੍ਹਾ ਤੋਂ ਫਰਾਡ ਤੁਹਾਡੇ ਨਾਲ ਹੋ ਗਿਆ, ਤੁਸੀਂ ਧੋਖਾ ਖਾ ਲਿਆ, ਤੁਹਾਡੇ ਨਾਲ ਕਿਸੇ ਨੇ ਇਸ ਤਰ੍ਹਾਂ ਕਰਕੇ ਪੈਸੇ ਪਵਾ ਕੇ ਤੁਹਾਡੀ ਤੁਹਾਡੇ ਸੂਟ ਜਾਂ ਤੁਹਾਨੂੰ ਚੀਜ਼ਾਂ ਨਹੀਂ ਦਿੱਤੀਆਂ, ਤੇ ਇਹਦਾ ਮਤਲਬ ਇਹ ਨਹੀਂ ਕਿ ਪੂਰੀ ਦੁਨੀਆ ਫਰਾਡ ਕਰਨ ਲਈ ਬੈਠੀ ਹੋਈ ਹੈ। ਸਾਡੀ ਫਾਈਟ ਫਰਾਡੀਆਂ ਦੇ ਖਿਲਾਫ ਹੈ। ਜੇ ਅਸੀਂ ਵੀ ਫਰਾਡ ਕਰਾਂਗੇ, ਫਿਰ ਸਾਡੇ ਤੇ ਉਹਨਾਂ ਫਰਾਡੀਆਂ ਦੇ ਵਿੱਚ ਅੰਤਰ ਕੀ ਰਹਿ ਜਾਂਦਾ? ਸੋ ਕਈ ਨਵੇਂ ਹੁੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਮੇਰੀਆਂ ਪੁਰਾਣੀਆਂ ਵੀਡੀਓਜ਼ ਜਾਂ ਮੇਰੀ ਜਰਨੀ ਨਹੀਂ ਦੇਖੀ ਹੈ, ਉਹਨਾਂ ਨੂੰ ਫਿਰ ਇਹ ਹੁੰਦਾ ਕਿ ਮੇਬੀ ਇਹ ਵੀ ਕਿਤੇ ਕੋਈ ਫਰਾਡ ਨਾ ਹੋਵੇ। ਸੋ ਇੱਕ ਵੀ ਕਮੈਂਟ ਐਸਾ ਨਹੀਂ ਹੈ ਕਿ ਜਿਸ ਦੇ ਵਿੱਚ ਮੇਰੇ ਕਸਟਮਰ ਨੇ ਕਿਹਾ ਹੋਵੇ ਵੀ ਉਹਨਾਂ ਦੀ ਡਿਲੀਵਰੀ ਲੇਟ ਹੋਈ ਹੈ ਜਾਂ ਉਹਨਾਂ ਨੂੰ ਪਾਰਸਲ ਰਿਸੀਵ ਨਹੀਂ ਹੋਇਆ ਜਾਂ ਉਹਨਾਂ ਨੂੰ ਮਾੜਾ ਪਾਰਸਲ ਮਿਲਿਆ ਹੋਇਆ। ਸੋ ਮੈਂ ਇਸ ਚੀਜ਼ ਲਈ ਬਹੁਤ ਥੈਂਕਫੁਲ ਹਾਂ ਕਿ ਮੈਂ ਜਦੋਂ ਦੀ ਵੀ ਕੰਮ ਕਰ ਰਹੀ ਹਾਂ, ਮੇਰੇ ਸਾਰੇ ਕਸਟਮਰਸ ਮੇਰੇ ਸੈਟੀਸਫਾਈਡ ਨੇ ਕੰਮ ਤੋਂ। ਉਹਨਾਂ ਨੂੰ ਟਾਈਮ ਸਿਰ ਉਹਨਾਂ ਦੀ ਚੀਜ਼ ਟਾਈਮ ਤੋਂ ਪਹਿਲਾਂ ਮਿਲ ਜਾਂਦੀ ਹੈ। ਕਿਸੇ ਦਾ ਕਈ ਵਾਰ ਕੋਰੀਅਰ ਇੱਕ ਦੋ ਦਿਨ ਲਈ ਅਟਕ ਜਾਂਦਾ, ਲੇਟ ਹੋ ਜਾਂਦਾ, ਤਾਂ ਅਸੀਂ ਉਹਨਾਂ ਨੂੰ ਸਪੈਸ਼ਲ ਫੋਨ ਕਰਕੇ, ਉਹਨਾਂ ਨੂੰ ਮੈਸੇਜ ਕਰਕੇ ਦੱਸਦੇ ਹਾਂ ਜੀ ਤੁਹਾਨੂੰ ਇੱਕ ਦੋ ਦਿਨ ਵੇਟ ਕਰਨੇ ਪੈਣਗੇ। ਟਰੈਕਿੰਗ ਆਈਡੀ ਨਾਲ ਦੀ ਨਾਲ ਅਸੀਂ ਸੈਂਡ ਕਰਦੇ ਹਾਂ। ਸੋ ਤੁਸੀਂ ਬੇਫਿਕਰ ਹੋ ਕੇ ਆਪਣੇ ਆਰਡਰਸ ਲਗਾ ਸਕਦੇ ਹੋ। ਤੁਸੀਂ ਇੱਕ ਸੇਫ ਤੇ ਤਸੱਲੀ ਬਖਸ਼ ਜਗ੍ਹਾ ਦੇ ਉੱਪਰ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰ ਰਹੇ ਹੋ। ਸੋ ਇਸ ਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਸਾਰੇ ਐਸੇ ਮੇਰੇ ਵਿਊਵਰਸ ਨੇ ਜੋ ਮੇਰੇ ਨਾਲ ਦਿਲੋਂ ਜੁੜੇ ਹੋਏ ਨੇ, ਜੋ ਬਾਰ-ਬਾਰ ਮੈਨੂੰ ਰਿਪੀਟ ਆਰਡਰ ਕਰਦੇ ਆ ਤੇ ਮੈਨੂੰ ਮਤਲਬ ਮੈਨੂੰ ਪੁੱਛਦੇ ਵੀ ਨਹੀਂ ਆ ਉਹ ਇੱਕ ਵਾਰ ਮੈਂ ਸੂਟ ਮਤਲਬ ਕਦੋਂ ਡਿਲੀਵਰ ਕਰ ਰਹੀ ਹਾਂ, ਕਦੋਂ ਕੋਰੀਅਰ, ਕੁਛ ਨਹੀਂ ਉਹ ਮੈਨੂੰ ਪੁੱਛਦੇ ਆ, ਕਿਉਂਕਿ ਉਹਨਾਂ ਨੂੰ ਮੇਰੇ ਤੇ ਯਕੀਨ ਆ, ਉਹ ਮੈਨੂੰ ਜਾਣਦੇ ਆ। ਸੋ ਮਿਲਦੇ ਹਾਂ ਜੀ ਫੇਰ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤੇ ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.